ਇਹ ਉਹੀ ਸਰਸਾ ਨਦੀ ਹੈ ਜਿਸ ਉੱਪਰ guru gobind singh ਜੀ ਦਾ ਸਾਰਾ ਪਰਿਵਾਰ ਵਿਛੜਿਆ ਸੀ। ਬਹੁਤ ਸਾਰੇ ਸਿੰਘ ਉਦੋਂ ਇਸ ਨਦੀ ਤੇ ਸ਼ਹੀਦੀਆਂ ਪਾ ਗਏ ਸੀ ਤੇ ਕੁਝ ਸ਼ਸਤਰ ਉਹਨਾਂ ਦੇ ਜਿਹੜੇ ਹੁਣ ਲੱਭੇ ਸੀਗੇ। ਕਹਿੰਦੇ ਵੱਡੇ ਸਾਹਿਬਜ਼ਾਦੇ ਇਸ ਨਦੀ ਨੂੰ ਪਾਰ ਕਰਦੇ ਹੋਏ guru gobind singh ਜੀ ਨਾਲ ਚਮਕੌਰ ਦੀ ਗੜ੍ਹੀ ਵਿਖੇ ਚਲੇ ਗਏ ਸੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਗੰਗੂ ਬ੍ਰਾਹਮਣ ਨਾਲ ਚਲੇ ਗਏ ਸੀਗੇ। ਤੇ ਆਜੋ ਇਸ ਗੁਰਦੁਆਰੇ ਵਿੱਚ ਕਹਿੰਦੇ ਛੋਟੇ ਸਾਹਿਬਜ਼ਾਦਿਆਂ ਦੇ ਪੈੜਾਂ ਦੇ ਨਿਸ਼ਾਨ ਨੇ, ਚਰਨਾਂ ਦੇ ਨਿਸ਼ਾਨ ਨੇ। ਕੀ ਇਹ ਗੱਲ ਸੱਚ ਹੈ? ਤਾਂ ਆਜੋ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਤੁਸੀਂ ਸਾਹਮਣੇ ਗੁਰੂ ਘਰ ਵੇਖ ਰਹੇ ਹੋ, ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ ਤੇ ਉੱਪਰ ਜਿਹੜਾ ਜਿੱਥੇ ਵਿਛੋੜਾ ਪਿਆ ਸੀ ਉਹ ਥਾਂ ਤੇ ਵੀ ਚੱਲਾਂਗੇ ਆਪਾਂ। ਤੇ ਪਹਿਲਾਂ ਤੁਸੀਂ ਗੁਰੂ ਘਰ ਵੇਖੋ ਤੇ ਬਹੁਤ ਜਿਹੜਾ ਉਚਾਈ ਤੇ ਗੁਰੂ ਘਰ ਬਣਿਆ ਹੋਇਆ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਸਰਸਾ ਨਦੀ ਤੇ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ ਸੀ। ਜਦੋਂ guru gobind singh ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਤਾਂ ਮੁਗਲਾਂ ਫੌਜਾਂ ਜਿਹੜੀਆਂ ਉਦੋਂ ਬਾਅਦ ਵੀ ਪਿੱਛੇ ਲੱਗ ਗਈਆਂ ਸੀ। ਸਰਸਾ ਨਦੀ ਨੂੰ ਪਾਰ ਕਰਦੇ ਹੋਏ ਜਿਹੜਾ ਕਾਫੀ ਹੜ੍ਹ ਆਇਆ ਹੋਇਆ ਸੀ ਸਰਸਾ ਨਦੀ ਵਿੱਚ ਤੇ ਉਦੋਂ ਜਿਹੜਾ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਇਹ ਗੁਰਦੁਆਰਾ ਪਰ ਪਰਿਵਾਰ ਜਿਹੜਾ ਵਿਛੋੜਾ ਸਾਹਿਬ ਹੈ, ਉੱਪਰ ਆਪਾਂ ਚੱਲਾਂਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਤੇ ਜਿੱਥੋਂ ਸਾਰੀ ਸਰਸਾ ਨਦੀ ਵੀ ਚਮਕਦੀ ਹੈ। ਇਸ ਥਾਂ ਤੇ ਜਿਹੜਾ ਪਰਿਵਾਰ ਦਾ ਜਿਹੜਾ ਵਿਛੋੜਾ ਪਿਆ ਸੀ। ਗੁਰੂ ਘਰ ਹੈ ਜਿਹੜਾ ਕਾਫੀ ਉਚਾਈ ਤੇ ਬਣਿਆ ਹੋਇਆ। ਜੇ ਆਪਾਂ ਇੱਥੇ ਲੋਕਾਂ ਦੀ ਗਿਣਤੀ ਦੀ ਗੱਲ ਕਰੀ ਤਾਂ ਬਹੁਤ ਜਿਹੜੇ ਘੱਟ ਲੋਕ ਆਉਂਦੇ ਆ fatehgarhsahib ਤੇ ਉੱਧਰ ਜਿਹੜੇ ਬਹੁਤ ਜ਼ਿਆਦਾ ਲੋਕ ਜਾਂਦੇ ਆ, ਪਰ ਬਹੁਤ ਸਾਰੇ ਘੱਟ ਲੋਕਾਂ ਨੂੰ ਹਾਲੇ ਵੀ ਪਤਾ ਨਹੀਂ ਵੀ ਇਸ ਥਾਂ ਤੇ ਜਿਹੜਾ ਗੁਰੂ ਦੇ ਪਰਿਵਾਰ ਦਾ ਜਿਹੜਾ ਵਿਛੋੜਾ ਪਿਆ ਸੀਗਾ। ਉੱਧਰ ਦੋਸਤੋ ਕਾਫੀ ਲੋਕ ਜਾਂਦੇ ਆ, ਪਰ ਇੱਧਰ ਜਿਹੜੇ ਬਹੁਤ ਘੱਟ ਲੋਕ ਆਉਂਦੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਨਾ। ਤਾਂ ਦੋਸਤੋ ਤਾਂ ਹੀ ਦਿਖਾਉਣ ਦਾ ਇੱਕ ਮਕਸਦ ਇਹ ਆ ਵੀ ਹੈ ਨਾ ਆ ਲੋਕਾਂ ਨੂੰ, ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਪਤਾ ਜ਼ਰੂਰ ਲੱਗੇ ਵੀ ਇਸ ਥਾਂ ਤੇ ਜਿਹੜਾ ਪਰਿਵਾਰ ਦਾ ਵਿਛੋੜਾ ਪਿਆ ਸੀ। ਆਹ ਦੇਖੋ ਦੋਸਤੋ, ਜਿਹੜਾ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਰਸਤਾ ਪਰਲੇ ਪਾਸੋਂ ਦੀ ਬਣਿਆ ਹੋਇਆ ਹੈਗਾ ਤੇ ਕਾਫੀ ਜਿਹੜਾ ਉਚਾਈ ਤੇ ਬਣਿਆ ਹੋਇਆ, ਬਹੁਤ ਜ਼ਿਆਦਾ ਉਚਾਈ ਤੇ ਜਿਹੜਾ ਗੁਰੂ ਘਰ ਬਣਿਆ ਹੋਇਆ। ਤੇ ਇੱਧਰਲੇ ਪਾਸੇ ਤੁਸੀਂ ਵੇਖ ਲਓ ਤੇ ਇੱਧਰਲੇ ਪਾਸੇ ਜਿਹੜੀ ਉਹ ਸਰਸਾ ਨਦੀ ਹੈ ਜਿਹਦੇ ਵਿੱਚ ਉਸ ਟਾਈਮ ਹੜ੍ਹ ਆਇਆ ਹੋਇਆ ਸੀਗਾ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਗੁਰੂ ਜੀ ਤੋਂ ਅਲੱਗ ਹੋ ਗਏ ਸੀ ਤੇ ਉਦੋਂ ਬਾਅਦ ਜਿਹੜਾ ਕੁੰਮਾ ਮਾਸ਼ਕੀ ਦੇ ਘਰੇ ਆਏ ਸੀ, ਇੱਥੇ ਹੀ ਆ ਉਹ ਘਰ ਵੀ ਇੱਥੇ ਹੀ ਆ ਜਿਹੜਾ, ਤੇ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਹੈਗਾ। ਤੇ ਉੱਥੇ ਰਾਤ ਕੱਟਣ ਤੋਂ ਬਾਅਦ ਜਿਹੜੇ guru gobind singh ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਜਿਹੜੇ ਸਹੇੜੀ ਚਲੇ ਗਏ ਸੀ ਗੰਗੂ ਬ੍ਰਾਹਮਣ ਦੇ ਨਾਲ। ਉਸ ਤੋਂ ਬਾਅਦ ਜਿਹੜਾ ਆਪਾਂ ਕਹਿ ਦਈਏ ਵੀ ਕੋਤਵਾਲੀ ਥਾਣੇ ਜਿਹੜਾ ਫੜਾਤਾ ਸੀ ਗੰਗੂ ਬ੍ਰਾਹਮਣ ਨੇ, ਤੇ ਫਿਰ fatehgarh sahib ਹੈ ਨਾ ਛੱਬੀ ਸਤਾਈ ਅਠਾਈ ਜਿਹੜਾ ਬਹੁਤ ਵੱਡਾ ਮੇਲਾ ਉੱਥੇ ਸਮਾਗਮ ਕਹਿ ਦਈਏ ਆਪਾਂ ਜਿਹੜਾ ਲੱਗਦਾ ਦੋਸਤੋ। ਤਾਂ ਇੱਧਰ ਦਰਬਾਰ ਸਾਹਿਬ ਬਣਿਆ ਹੋਇਆ ਦੋਸਤੋ। ਇਸ ਥਾਂ ਤੇ ਕਹਿੰਦੇ ਜਿਹੜੇ ਗੁਰੂ ਦੇ ਪਰਿਵਾਰ ਦਾ ਵਿਛੋੜਾ ਪਿਆ ਸੀਗਾ, ਸਰਸਾ ਨਦੀ ਬਿਲਕੁਲ ਜਿਹੜੀ ਨਾਲ ਹੈ ਉਹਨਾਂ ਟਾਈਮਾਂ ਵਿੱਚ ਜਿਹੜੀ ਕਾਫੀ ਆ ਹੱਦ ਤੱਕ ਭਰੀ ਹੋਈ ਸੀ, ਪਰ ਜੇ ਹੁਣ ਦੇਖੀਏ ਬਿਲਕੁਲ ਜਿਹੜੀ ਉਹ ਨਦੀ ਖਾਲੀ ਹੈਗੀ। ਤੇ ਇੱਧਰ ਦੇਖੋ ਦੋਸਤੋ, ਇਹ ਮੇਨ ਰਸਤਾ ਜਿਹੜਾ ਉਸ ਤਰ੍ਹਾਂ ਉਸ ਤਰਫ ਤੋਂ ਆਉਂਦਾ ਹੈ ਨਾ, ਤੇ ਇੱਧਰ ਜਿਹੜਾ ਬਿਲਕੁਲ ਮੇਨ ਰਸਤਾ ਹੈ। ਤੇ ਇੱਧਰ ਹੌਲੀ ਹੌਲੀ ਜਿਹੜੀਆਂ ਦੁਕਾਨਾਂ ਵਧਣੀਆਂ ਸ਼ੁਰੂ ਹੋ ਗਈਆਂ। ਬਾਬੇ ਦੀ ਜਿਹੜੀ ਦੇਗ ਹੈ ਆਪਾਂ ਲੈ ਲਈ ਆ। ਤੇ ਇੱਧਰ ਜਿਹੜੀਆਂ ਹੁਣ ਆਪਾਂ ਕਹਿ ਦਈਏ ਵੀ ਹੁਣ ਜਿਹੜਾ ਇੱਥੇ ਮੇਲਾ ਭਰੂਗਾ ਤੇ ਉਦੋਂ ਬਾਅਦ ਜਿਹੜਾ ਚਮਕੌਰ ਸਾਹਿਬ ਇੱਕੀ ਬਾਈ ਤੇਈ ਛੱਬੀ ਸਤਾਈ ਅਠਾਈ ਜਿਹੜਾ fatehgarh sahib. ਤਾਂ ਦੋਸਤੋ ਜਿਹੜਾ ਹੁਣ ਆ ਆਖਰੀ ਦਸੰਬਰ ਦੇ ਦਿਨ ਰਹਿ ਗਏ, ਇਹ ਤਾਂ ਗੁਰੂ ਪਰਿਵਾਰ ਦੇ ਵਿਛੋੜੇ ਦੇ ਕਹਿ ਦਈਏ ਆਪਾਂ ਸ਼ਹੀਦੀਆਂ ਤੱਕ ਜਿਹੜਾ ਉਹ ਦਿਨ ਰਹਿ ਗਏ। ਤਾਂ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ, ਵੱਧ ਤੋਂ ਵੱਧ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ।
ਹੋ ਸਕਿਆ ਤਾਂ ਆਪਣੇ ਜਵਾਕਾਂ ਨੂੰ ਜ਼ਰੂਰ ਦਿਖਾਓ ਹੈ ਨਾ ਇਹ ਚੀਜ਼ਾਂ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਜ਼ਰੂਰ ਲੱਗੇ ਵੀ ਹੈ ਨਾ ਵੀ ਸਾਡੇ ਪੁਰਖਿਆਂ ਨੇ ਸਾਡੇ ਵਾਸਤੇ ਕੀ ਕੀਤਾ। ਤਾਂ ਦੋਸਤੋ, ਇੱਧਰ ਦੇਖੋ, ਸਾਹਮਣੇ ਜਿਹੜਾ ਗੁਰੂ ਘਰ ਦਾ ਸਰੋਵਰ ਬਣਿਆ ਹੋਇਆ ਹੈਗਾ ਤੇ ਇੱਧਰ ਕਾਫੀ ਜਿਹੜਾ ਮੈਂ ਥੱਲੋਂ ਦਿਖਾਉਣਾ, ਇੱਥੇ ਭੀੜ ਥੋੜ੍ਹੀ ਜਿਹੀ ਘੱਟ ਹੈ ਹਾਲੇ, ਲੋਕ ਹੁਣ ਜਿਹੜੇ ਆਉਣ ਲੱਗਣਗੇ, ਹੁਣ ਜਿਹੜੇ ਲੋਕ ਆਉਣ ਲੱਗਣਗੇ। ਇੱਧਰਲੇ ਪਾਸੇ ਜਿਹੜੀ ਸਰਸਾ ਨਦੀ ਹੈ ਤੇ ਇੱਧਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜਿਹੜਾ ਬਿਲਕੁਲ ਆਪਾਂ ਉੱਪਰ ਖੜੇ ਹਾਂ ਦੋਸਤੋ। ਆ ਵੀਡੀਓ ਵਧੀਆ ਲੱਗੀ ਦੋਸਤੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਦਾਂ ਦੀਆਂ ਵੀਡੀਓ ਨੇ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ ਹੈ ਨਾ। ਪਹਿਲਾਂ ਵੀ ਤੁਸੀਂ ਕਾਫੀ ਵੇਖੀਆਂ ਹੋਣੀਆਂ, ਕਿਉਂਕਿ ਦੋਸਤੋ ਇਹ ਹਫਤੇ ਸੋਚਿਆ ਸੀ ਵੀ ਆਪਾਂ ਗੁਰੂ ਦੇ ਪਰਿਵਾਰ ਦੇ ਗੁਰਦੁਆਰਿਆਂ ਦੀ ਜਿਹੜੀ ਵੀਡੀਓ ਜ਼ਰੂਰ ਬਣਾਈਏ।